ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਤਿਸ ਕੈ ਸੰਗ ਸਿੱਖ ਉਧਾਰੈ। ਨਾਨਕ ਹਰਿ ਗੁਣ ਗਾਉ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਜਬਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ, ਬੜੇ ਹੀ ਭਾਗ ਹਨ। ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਜਿਹਦੇ ਪਾਵਨ ਸ਼ਲੋਕ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਜਿਸ ਕੈ ਸੰਗ ਸਿੱਖ ਉਧਰੈ ਨਾਨਕ ਹਰ ਗੁਣ ਗਾਓ। ਜਿਸ ਨੇ ਸਦਾ ਸਥਿਰ ਤੇ ਵਿਆਪਕ ਪ੍ਰਭੂ ਨੂੰ ਜਾਣ ਲਿਆ ਹੈ, ਉਸ ਦਾ ਨਾਮ ਸਤਿਗੁਰੂ ਹੈ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਪਾਵਨ ਸ਼ਬਦ ਦੇ ਅੰਦਰ ਕਿਰਪਾ ਕਰਦੇ ਨੇ। ਸਤਿਪੁਰਖ ਨੂੰ ਜਾਣਨਾ, ਜਰਰੇ ਜਰਰੇ ਦੇ ਵਿੱਚ ਪਰਮਾਤਮਾ ਜੀ ਵਿਆਪਕ ਨੇ, ਉਹਨੂੰ ਮਹਿਸੂਸ ਕਰਨਾ। ਤਾਂ ਜਿਹੜਾ ਕਰ ਲੈਂਦਾ, ਸਤਿਗੁਰੂ ਕਹਿੰਦੇ ਨੇ ਇੱਕ ਸਤਿਗੁਰਾਂ ਦੀ ਦਾਤ ਹੁੰਦੀ ਹੈ ਜਿਹੜੀ ਬਖਸ਼ਿਸ਼ ਕਰਦੇ ਨੇ ਕਿ ਉਹਨੂੰ ਸਤਿਗੁਰੂ ਬਣਾ ਦਿੰਦੇ ਨੇ। ਸਤਿਗੁਰੂ ਦਾ ਭਾਵ ਕਿ ਜਿਹੜੇ ਅੱਗੇ ਦਾਤਾ ਵੰਡਣ ਵਾਲਾ ਬਣਾ ਦਿੰਦੇ ਨੇ। ਸਕੂਨ, ਆਨੰਦ, ਖੁਸ਼ੀਆਂ ਉਹ ਫਿਰ ਅੱਗੇ ਵਰਤਾਉਂਦਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਭਾਈ ਰੱਬ ਦਾ ਜਿਹੜਾ ਗਿਆਨ ਹੈ, ਰੱਬ ਦੀ ਜਿਹੜੀ ਸਮਝ ਹੈ, ਉਹ ਪਿਆਰ ਤੋਂ ਬਿਨਾਂ, ਮੁਹੱਬਤ ਤੋਂ ਬਿਨਾਂ ਨਹੀਂ ਹੋ ਸਕਦੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਰੱਬ ਦੀ ਮੁਹੱਬਤ ਕਿੱਦਾਂ ਦੀ ਹੋਣੀ ਚਾਹੀਦੀ ਹੈ, ਪਰਮਾਤਮਾ ਦੇ ਨਾਲ ਪਿਆਰ ਕਿੱਦਾਂ ਦਾ ਹੋਣਾ ਚਾਹੀਦਾ ਹੈ। ਆਪਣੇ ਗੁਰੂ ਨੂੰ, ਸਤਿਗੁਰੂ ਨੂੰ, ਪਰਮਾਤਮਾ ਨੂੰ ਪਿਆਰ ਕਰਨਾ, ਪ੍ਰੀਤ ਕਰਨੀ ਹੈ, ਕਿੱਦਾਂ ਦੀ ਹੋਣੀ ਚਾਹੀਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਕੰਮ ਰੂਪੈ ਕਾਮੈ ਦੋਸਤੀ ਜਗ ਅੰਦਰ ਜਾਣੀ। ਰੂਪ ਦਾ ਅਤੇ ਕਾਮ ਦਾ ਪੂਰਾ ਸੰਬੰਧ ਹੈ ਆਪਸ ਦੇ ਵਿੱਚ, ਸੋਹਣੇ ਰੂਪ ਦਾ ਅਤੇ ਕਾਮ ਦਾ, ਦੋਸਤੀ ਜਗ ਅੰਦਰ ਜਾਣੀ। ਨਾ ਤਾਂ ਰੂਪ ਆਪਣੇ ਆਪ ਨੂੰ ਛੁਪਾ ਸਕਦਾ ਸੋਹਣਾ, ਅਤੇ ਨਾ ਕਾਮ ਆਪਣੇ ਆਪ ਨੂੰ ਛੁਪਾ ਸਕਦਾ ਹੈ। ਤਾਂ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੈ। ਅਤੇ ਅਗਲੀ ਐਗਜ਼ਾਮਪਲ, ਭੁੱਖੈ ਸਾਧੈ ਗੰਢ ਹੈ ਜਿਉ ਉਹ ਬਿਰਤੀ ਹਾਣੀ ਹੈ। ਭੁੱਖੇ ਦੀ ਗੰਢ ਹੈ ਕਿ ਉਹਨੇ ਰੱਜਵਾਂ ਪ੍ਰਸ਼ਾਦਾ ਮਿਲ ਜੇ ਤਾਂ ਰੱਬ ਦੀ ਰਜ਼ਾ ਦੇ ਵਿੱਚ, ਰੱਬ ਦੇ ਆਨੰਦ ਦੇ ਵਿੱਚ ਰਹਿੰਦਾ। ਮੰਨ ਲਓ ਪ੍ਰੀਤ ਉਹਦੀ ਜਦੋਂ ਤੱਕ ਉਹਨੂੰ ਮਿਲਦਾ ਨਹੀਂ ਹੈ ਤਾਂ ਉਦੋਂ ਤੱਕ ਉਹਦੀ ਪ੍ਰੀਤ ਭਾਵੇਂ ਜਿੱਦਾਂ ਦਾ ਮਿਲ ਜੇ ਭੁੱਖੇ ਬੰਦੇ ਨੂੰ, ਤਾਂ ਹੋਰ ਕਿਸੇ ਨੂੰ ਨਹੀਂ ਜਾਣਦਾ, ਸਿਰਫ ਉਹਦੀ ਪ੍ਰੀਤ ਉਹਦੇ ਨਾਲ ਹੈ ਕਿ ਰੱਬ ਦੀ ਵੱਲੋਂ ਕੋਈ ਦਾਤ ਮਿਲਦੀ ਹੈ ਤਾਂ ਉਹ ਇਹ ਹੈ ਭੁੱਖੇ 'ਤੇ ਕਿ ਉਹਨੂੰ ਪ੍ਰਸ਼ਾਦਾ ਮਿਲ ਗਿਆ, ਪੇਟ ਭਰ ਪ੍ਰਸ਼ਾਦਾ ਭੋਜਨ ਮਿਲ ਗਿਆ। ਹੁਣ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਰੱਬ ਦੇ ਨਾਲ ਜਿਹੜੀ ਪ੍ਰੀਤ ਹੈ ਉਹ ਪ੍ਰੀਤ ਇੱਦਾਂ ਦੀ ਹੈ ਕਿ ਜਿਵੇਂ ਜੋ ਅਮਲੀ ਅਮਲ ਲੁਭਾਨਾ। ਹਾਲਾਂਕਿ ਜਿਤਨਾ ਅਮਲੀ ਬੰਦਾ ਅਮਲ ਦੇ ਵਿੱਚ ਜਾਂਦਾ ਹੈ, ਆਪਣੀ ਜ਼ਿੰਦਗੀ ਨਰਕ ਕਰਦਾ ਹੈ, ਨੇੜੇ ਤੇੜੇ ਵਾਲਿਆਂ ਦੀ ਵੀ, ਪਰਿਵਾਰ ਦੀ ਜ਼ਿੰਦਗੀ ਵੀ ਨਰਕ ਕਰ ਦਿੰਦਾ ਹੈ, ਆਉਣ ਵਾਲਾ ਸਮਾਂ ਆਪਣੇ ਲਈ ਵੀ ਪਰਿਵਾਰ ਦੇ ਲਈ ਵੀ ਨਰਕ ਬਣਾ ਦਿੰਦਾ ਜੇ ਉਹ ਕੰਟਰੋਲ ਦੇ ਵਿੱਚ ਨਾ ਕੀਤਾ ਜਾਵੇ ਤਾਂ। ਪਰ ਸਤਿਗੁਰੂ ਕਹਿੰਦੇ ਨੇ ਜਦੋਂ ਉਹਦੀ ਪ੍ਰੀਤ ਉਹਦੇ ਨਾਲ ਬਣ ਜਾਂਦੀ ਹੈ ਤਾਂ ਉਹ ਫਿਰ ਪਹਿਲਾਂ ਤਾਂ ਆਪਣੇ ਸਵਾਦ ਚਸਕੇ ਲਈ ਉਹਨੂੰ ਵਰਤਦਾ, ਇਸਤੇਮਾਲ ਕਰਦਾ, ਤਾਂ ਉਹ ਤੋਂ ਬਾਅਦ ਫਿਰ ਉਹਨੂੰ ਇੱਦਾਂ ਦੀ ਵਿਕਾਰਾਂ ਦੀ ਜਾਂ ਨਸ਼ੇ ਦੀ ਲਤ ਲੱਗਦੀ ਹੈ, ਫਿਰ ਉਹਨੂੰ ਨਸ਼ਾ ਨਹੀਂ ਛੱਡਦਾ। ਸਿਰਫ ਇੱਕ ਐਗਜੈਂਪਲ ਲਈ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਰੱਬ ਦੀ ਪ੍ਰੀਤ ਕਹਿੰਦੇ ਤੇਰੀ ਇੱਦਾਂ ਦੀ ਹੋਣੀ ਚਾਹੀਦੀ ਹੈ, ਜੇ ਤੂੰ ਦੁਨੀਆ ਦੇ ਵਿੱਚ ਵਿਚਰ ਰਿਹਾ, ਚੰਗਾ ਕਰਮ ਕਰਨ ਲੱਗੇ ਆ ਜਾਂ ਕੋਈ ਦਾਨ ਪੁੰਨ ਕਰਨ ਲੱਗੇ ਆ, ਕਦੇ ਨਹੀਂ ਕੀਤਾ ਤਾਂ ਫਿਰ ਤੈਨੂੰ ਯਾਦ ਆਵੇ ਕਿ ਮੈਂ ਕਰਨਾ ਸੀ।
ਦਾਨ ਪੁੰਨ ਤੇਰੇ ਨਾਲ ਪ੍ਰੀਤ ਕਰੇ, ਤੇਥੋਂ ਪਹਿਲਾਂ ਉਹਨੂੰ ਚਾਅ ਹੋਵੇ ਕਿ ਇਸ ਦੇ ਹੱਥੋਂ ਦਾਨ ਮੈਂ ਹੋਵਾਂ, ਇਸ ਦੇ ਹੱਥੋਂ ਮਾਇਆ ਆਵੇ ਤਾਂ ਇਹਦੇ ਹੱਥੋਂ ਇੱਦਾਂ ਵੰਡਿਆ ਜਾਵੇਗਾ ਤਾਂ ਇਹ ਵੀ ਸਫਲ ਹੈ ਤਾਂ ਮੈਂ ਵੀ ਸਫਲ ਹੀ ਹੋ ਜਾਵਾਂਗੀ। ਮੰਨ ਲਓ ਇਹ ਅਜਾਮਤ ਰੱਬ ਦੀ ਵਰਤਦੀ ਹੈ, ਰੱਬ ਦੇ ਪਿਆਰ ਦੇ ਨਾਲ, ਰੱਬ ਦੀ ਮੁਹੱਬਤ ਦੇ ਨਾਲ। ਅਤੇ ਦੂਸਰੀ ਐਗਜ਼ਾਮਪਲ, ਜਿਸ ਤਰ੍ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਿਹੜੀ ਮੱਛੀ ਦੀ ਪਾਣੀ ਦੇ ਨਾਲ ਹੈ, ਉਹਦੀ ਪ੍ਰੀਤ ਇੱਦਾਂ ਦੀ ਹੈ, ਬੰਦ ਬੰਦ ਕੱਟੀ ਜਾਂਦੀ ਹੈ, ਉਹਦੀ ਪ੍ਰੀਤ ਉੱਦਾਂ ਦੀ ਹੈ। ਅਤੇ ਅਗਲੀ ਐਗਜ਼ਾਮਪਲ ਜਿਹੜੀ ਹੈ, ਸਤਿਗੁਰੂ ਕਹਿੰਦੇ ਨੇ ਜਿਸ ਤਰ੍ਹਾਂ ਹਿਰਨ ਹੈ, ਹੇੜੇ ਕੰਡੇ ਦੀ ਆਵਾਜ਼ ਸੁਣਦਾ, ਵਾਰਾ ਸਿੰਘ ਹੈ, ਉਹ ਹੇੜੇ ਕੰਡੇ ਦੀ ਆਵਾਜ਼ ਸੁਣਦਾ, ਆਵਾਜ਼ ਦੇ ਵਿੱਚ ਇਤਨਾ ਮਸਤ ਹੋ ਜਾਂਦਾ ਹੈ, ਜਾਲ ਵਿਛਾਇਆ ਉਹਨਾਂ ਨੇ ਸ਼ਿਕਾਰੀਆਂ ਨੇ, ਉਹ ਭੁੱਲ ਜਾਂਦਾ ਹੈ। ਅਤੇ ਜਿਸ ਥਾਂ 'ਤੇ ਜਾਲ ਲਾਇਆ, ਪਹਿਲਾਂ ਉਹਦਾ ਆਪਣੇ ਬੜੇ ਗੋਲੀਆਂ ਦੇ ਨਾਲ ਬੰਨੇ ਗਏ ਨੇ, ਤੀਰਾਂ ਦੇ ਨਾਲ ਬੰਨੇ ਗਏ ਨੇ, ਬੜਿਆਂ ਨੂੰ ਜਾਲ ਦੇ ਵਿੱਚ ਪਾਇਆ ਸ਼ਿਕਾਰੀਆਂ ਨੇ, ਉਹ ਸਭ ਕੁਝ ਭੁੱਲ ਜਾਂਦਾ ਹੈ। ਕਿਉਂਕਿ ਹੇੜੇ ਕੰਡੇ ਦੀ ਆਵਾਜ਼ ਧਰਤੀ ਦੇ ਵਿੱਚ ਨੱਪ ਕੇ ਘੜੇ ਨੂੰ ਵਜਾਇਆ ਜਾਂਦਾ, ਤਾਂ ਉਹਦੇ ਵਿੱਚ ਇੱਕ ਆਵਾਜ਼ ਨਿਕਲਦੀ ਹੈ, ਉਹਨੂੰ ਹੇੜੇ ਕੰਡੇ ਦੀ ਆਵਾਜ਼ ਕਹਿੰਦੇ ਨੇ। ਸ਼ਿਕਾਰੀਆਂ ਨੂੰ ਤਰੀਕਾ ਹੁੰਦਾ ਆਵਾਜ਼ ਉਹ ਵਜਾਉਣ ਦਾ, ਉਹ ਵਜਾਉਂਦੇ ਨੇ, ਹਰਨ ਭੱਜਿਆ ਆਉਂਦਾ, ਦੌੜਿਆ ਆਉਂਦਾ, ਤਾਂ ਉਹ ਤੀਰਾਂ ਦੇ ਨਾਲ ਬੰਨ੍ਹਿਆ ਜਾਂਦਾ, ਗੋਲੀਆਂ ਦੇ ਨਾਲ ਬੰਨ੍ਹਿਆ ਜਾਂਦਾ, ਕਈ ਵਾਰ ਜਾਲ ਦੇ ਵਿੱਚ ਪਾ ਲੈਂਦੇ ਆ ਸ਼ਿਕਾਰੀ। ਮੰਨ ਲਓ ਉਹਦੀ ਪ੍ਰੀਤ ਸਭ ਕੁਝ ਮੌਤ ਨੂੰ ਵੀ ਭੁਲਾ ਦਿੰਦੀ ਹੈ। ਇੱਦਾਂ ਦੀ ਪ੍ਰੀਤ ਹੈ ਹੇੜੇ ਕੰਡੇ ਦੇ ਨਾਲ ਉਸ ਹਰਨ ਦੀ ਪ੍ਰੀਤ। ਸਤਿਗੁਰੂ ਕਹਿੰਦੇ ਤੇਰੀ ਪ੍ਰੀਤ ਜਿਹੜੀ ਹੈ ਨਾ, ਇੱਦਾਂ ਦੀ ਹੋਣੀ ਚਾਹੀਦੀ ਹੈ, ਸਭ ਕੁਝ ਭੁਲਾ ਕੇ ਤੇਰੀ ਰੱਬ ਦੇ ਨਾਲ ਪ੍ਰੀਤ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਜਦੋਂ ਰੱਬ ਦੇ ਦਰ 'ਤੇ ਚੱਲੀਦਾ। ਹੁਣ ਅਗਲੀ ਐਗਜ਼ਾਮਪਲ ਪ੍ਰੀਤ ਦੀ ਲੈਂਦੇ ਨੇ ਕਿ ਜਿਸ ਤਰ੍ਹਾਂ ਦੁਨੀਆ ਦੇ ਵਿੱਚ ਵਿਚਰਨ ਲੱਗੇ ਆ ਸੰਗਤ ਜੀ, ਵੱਡੇ ਆਕਾਰ ਦਾ ਹੈ, ਬੜੀ ਤਾਕਤ ਹੈ, ਅਤੇ ਹਾਥੀ ਦੀ ਪ੍ਰੀਤ ਹੈ ਜਿਹੜੀ, ਹੁਣ ਉਹ ਆਪਣਾ ਰੋਗ ਕਰਕੇ, ਇਹਦੇ ਅੰਦਰ ਇੱਕ ਰੋਗ ਹੈ ਜਿਹੜਾ ਕਾਮ ਦਾ ਰੋਗ ਹੈ, ਉਹਦੇ ਕਰਕੇ ਮੰਨ ਲਓ ਇਹ ਸ਼ਿਕਾਰੀਆਂ ਦੇ ਵੱਸ ਹੁੰਦਾ, ਜਿਹੜਾ ਸਭ ਤੋਂ ਵੱਡਾ ਆਕਾਰ ਜਿਹਦਾ, ਸਭ ਤੋਂ ਜ਼ਿਆਦਾ ਤਾਕਤ ਇਹਦੇ ਅੰਦਰ, ਪਰ ਇਹ ਇੱਕ ਛੋਟੇ ਜਿਹੇ ਇਨਸਾਨ ਦੇ ਵੱਸ ਹੋ ਕੇ ਤਾਂ ਇਹ ਇੱਕ ਮਦਾਰੀ ਦੀ ਤਰ੍ਹਾਂ ਇਹ ਤੋਂ ਤਮਾਸ਼ਾ ਕਰਵਾਇਆ ਜਾਂਦਾ ਸੀ। ਪਹਿਲਾਂ ਸਮਿਆਂ ਦੇ ਵਿੱਚ ਇਹਨੂੰ ਵਿਖਾਇਆ ਜਾਂਦਾ, ਹਾਥੀ ਆਇਆ ਹਾਥੀ, ਮਤਲਬ ਇੱਕ ਇਨਸਾਨ ਨੇ ਵੱਸ ਕਰ ਲਿਆ, ਕਿਉਂਕਿ ਇਹਦਾ ਜਿਹੜਾ ਪ੍ਰੀਤ ਹੈ, ਜਿਹੜੀ ਇਹਦਾ ਰੋਗ ਹੈ, ਉਸ ਕਰਕੇ। ਪਰ ਉੱਥੇ ਪ੍ਰੀਤ ਦਾ ਜ਼ਿਕਰ ਕਰਦੇ ਨੇ, ਹੈ ਤਾਂ ਰੋਗ ਹੈ ਇਹਦਾ, ਪ੍ਰੀਤ ਦਾ ਜ਼ਿਕਰ ਕਰਦੇ ਨੇ। ਹੁਣ ਚੌਥੀ ਐਗਜ਼ਾਮਪਲ ਹੈ ਬਾਂਦਰ ਦੀ।
ਹੁਣ ਬਾਂਦਰ ਨੂੰ ਫੜਨ ਵਾਲਾ ਐਦਾਂ ਦਾ ਕੋਈ ਤਰੀਕਾ ਨਹੀਂ ਹੈ ਕਿ ਕੋਈ ਬਾਂਦਰ ਨੂੰ ਫੜ ਲਵੇ, ਐਦਾਂ ਦਾ ਕੋਈ ਜਾਲ ਨਹੀਂ ਹੈ ਬਾਂਦਰ ਨੂੰ ਜਿਹੜਾ ਜਾਲ ਦੇ ਵਿੱਚ ਪਾਇਆ ਜਾ ਸਕੇ। ਪਰ ਉਹ ਆਪਣੀ ਪ੍ਰੀਤ, ਇੱਕ ਕੁੱਜਾ ਜਿਹੜਾ ਹੈ ਉਹਨੂੰ ਟੰਗਿਆ ਜਾਂਦਾ ਦਰਖਤ 'ਤੇ, ਉਹਦੇ ਵਿੱਚ ਛੋਲੇ ਪਾਏ ਜਾਂਦੇ ਨੇ। ਛੋਲੇ ਪਾ ਕੇ ਉਹਨੂੰ ਰੱਖ ਦਿੰਦੇ ਆ ਕਿ ਜਿਹੜਾ ਕੁੱਜਾ ਹੱਲੇ ਨਾ, ਉਹਨੂੰ ਬੰਨ੍ਹ ਦਿੱਤਾ ਜਾਂਦਾ ਕੁੱਜੇ ਨੂੰ। ਬਾਂਦਰ ਆਉਂਦਾ, ਉਹਦੇ ਵਿੱਚ ਹੱਥ ਪੈ ਤਾਂ ਜਾਂਦਾ, ਮੁੱਠੀ ਭਰ ਲੈਂਦਾ ਛੋਲਿਆਂ ਦੀ, ਛੋਲੇ ਛੱਡਦਾ ਨਹੀਂ ਹੈ ਅਤੇ ਮੁੱਠੀ ਉਹਦਾ ਹੱਥ ਬਾਹਰ ਆਉਂਦਾ ਨਹੀਂ ਹੈ। ਸ਼ਿਕਾਰੀ ਇਹਦੇ ਸਿਰ 'ਤੇ ਖਲੋ ਪੈਂਦੇ ਨੇ ਆ ਕੇ। ਇਹ ਜਦੋਂ ਇਹਨੂੰ ਫੜਦੇ ਨੇ, ਇਹਦੇ ਮਾਰਦੇ ਵੀ ਨੇ, ਮਾਰਦਾ ਹੈ, ਕੁੱਟ ਸਹਾਰਦਾ ਆਪਣੀ। ਇਹ ਵੀ ਦੁਨੀਆ ਦਾ ਇੱਕ ਮਜ਼ਾਕ ਬਣ ਕੇ ਰਹਿ ਜਾਂਦਾ ਬਾਂਦਰ, ਖੇਡਾਂ ਦੇ ਲਈ ਦੁਨੀਆ ਦੇ ਵਿੱਚ ਵਿਖਾਇਆ ਜਾਂਦਾ। ਮੰਨ ਲਓ ਉਹ ਸਿਰਫ ਚੰਦ ਛੋਲਿਆਂ ਦੀ ਖਾਤਰ ਮੁੱਠੀ ਨਹੀਂ ਆਪਣੀ ਛੱਡਦਾ। ਮੁੱਠੀ ਛੱਡੇਗਾ, ਭੱਜ ਵੀ ਜਾਵੇਗਾ। ਪਹਿਲਾਂ ਆਪਾਂ ਅਰਜ਼ ਕੀਤਾ ਕੋਈ ਜਾਲ ਨਹੀਂ ਹੈ, ਕੋਈ ਇੱਦਾਂ ਦਾ ਸ਼ਿਕਾਰੀ ਨਹੀਂ ਕਿ ਇਹਨੂੰ ਫੜ ਲਵੇਗਾ। ਟਪੂਸੀ ਬੜੀ ਦੂਰ ਮਾਰਦਾ, ਇੱਕ ਦਰਖਤ ਤੋਂ ਦੂਜੇ, ਦੂਜੇ ਤੋਂ ਤੀਜੇ 'ਤੇ, ਕੋਈ ਹੈ ਹੀ ਨਹੀਂ ਕੋਈ ਇਹਨੂੰ ਫੜ ਲਵੇ, ਵੱਸ ਦੇ ਵਿੱਚ ਕਰ ਲਵੇ। ਪਰ ਉਹ ਚੰਦ ਮੁੱਠੀਆਂ, ਚੰਦ ਛੋਲਿਆਂ ਦਾ ਜਿਹੜਾ ਮੁੱਠੀ ਪਾਉਂਦਾ ਉਹਦੇ ਵਿੱਚ, ਉਹਦੇ ਕਰਕੇ ਮੰਨ ਲਓ ਪ੍ਰੀਤ ਦਾ ਜ਼ਿਕਰ ਕੀਤਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਉਹਦੀ ਪ੍ਰੀਤ ਹੈ ਉੱਥੇ, ਉਹਨੇ ਛੋਲੇ ਖਾਣੇ ਨੇ, ਭਾਵੇਂ ਚਾਰ ਛੋਲੇ ਨੇ, ਪਰ ਚਾਰ ਛੋਲਿਆਂ ਦੇ ਖਾਤਰ ਉਹਦੀ ਪ੍ਰੀਤ ਹੈ। ਸਤਿਗੁਰੂ ਕਹਿੰਦੇ ਨੇ ਜਦੋਂ ਤੂੰ ਸੱਚ ਨੂੰ ਚੁਣੇਗਾ ਨਾ, ਰੱਬ ਦੇ ਦਰ ਨੂੰ ਚੁਣੇਗਾ, ਤਾਂ ਇੱਦਾਂ ਹੋਵੇ ਜੋ ਮਰਜ਼ੀ ਹੋ ਜੇ, ਤੇਰੇ ਹੱਥ ਦੇ ਵਿੱਚ ਇਕੱਲਾ ਸੱਚ ਰਹਿ ਜੇ, ਤੇਰੇ ਹੱਥ ਦੇ ਵਿੱਚ ਇਕੱਲਾ ਰੱਬ ਦਾ ਦਰ ਰਹਿ ਜੇ, ਬਾਕੀ ਜਿਹੜੇ ਤੂੰ ਦਰ ਮੰਨੇ ਨੇ ਨਾ, ਇਹ ਸਾਰੇ ਨਾਸ ਹੋ ਜਾਣ। ਮੁੱਠੀ ਮੀਚ ਸਹੀ, ਮੁੱਠੀ ਬੰਦ ਕਰ ਸਹੀ, ਪਰ ਇੱਦਾਂ ਕਰ ਕਿ ਉਹਦੇ ਅੰਦਰ ਸੱਚ ਹੋਵੇ, ਉਹਦੇ ਅੰਦਰ ਸੱਤ ਹੋਵੇ, ਉਹਦੇ ਅੰਦਰ ਸੰਗਤ ਹੋਵੇ, ਉਹਦੇ ਅੰਦਰ ਗੁਰੂ ਦਾ ਦਰ ਹੋਵੇ, ਉਹਦੇ ਅੰਦਰ ਗੁਰੂ ਦੀ ਮੁਹੱਬਤ ਹੋਵੇ। ਸਤਿਗੁਰੂ ਕਹਿੰਦੇ ਨੇ ਮੁੱਠੀ ਬੰਦ ਕਰ ਭਾਈ, ਪਰ ਕਰ ਇੱਦਾਂ ਕਿ ਉਹ ਰੱਬ ਦਾ ਦਰ ਤੇਰੇ ਅੰਦਰੋਂ ਦਿਸਣਾ ਚਾਹੀਦਾ, ਪਿਆਰ ਮੁਹੱਬਤ ਤੇਰੇ ਅੰਦਰੋਂ ਹੋਣੀ ਚਾਹੀਦੀ ਹੈ। ਸਤਿਗੁਰੂ ਕਹਿੰਦੇ ਨੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੱਬ ਕਿਵੇਂ ਦਿਸਦਾ ਹੈ? ਪ੍ਰੇਮ ਦੇ ਨਾਲ। ਰੱਬ ਨੂੰ ਕਿਵੇਂ ਪਾਇਆ ਜਾ ਸਕਦਾ ਹੈ? ਪ੍ਰੇਮ ਦੇ ਨਾਲ। ਰੱਬ ਨੂੰ ਕਿਵੇਂ ਰਿਝਾਇਆ ਜਾ ਸਕਦਾ ਹੈ? ਪ੍ਰੇਮ ਦੇ ਨਾਲ। ਰੱਬ ਦੀਆਂ ਦਾਤਾਂ ਕਿਵੇਂ ਮਾਣੀਆਂ ਜਾ ਸਕਦੀਆਂ ਨੇ? ਪ੍ਰੇਮ ਦੇ ਨਾਲ। ਰੱਬ ਨੂੰ ਘਰ ਬਾਰ ਦੇ ਵਿੱਚ ਕਿਵੇਂ ਕੰਮ ਲਾਇਆ ਜਾ ਸਕਦਾ ਹੈ? ਤਾਂ ਭਗਤ ਧੰਨੇ ਨੇ ਲਾਇਆ, ਪੈਲੀਆਂ ਦੇ ਵਿੱਚ ਵੀ ਲਾਇਆ, ਘਰ ਬਾਰ ਦਾ ਕੰਮ ਕਰਾਇਆ। ਕਾਹਦੇ ਵੱਸ ਹੋ ਕੇ ਜੀ? ਪ੍ਰੇਮ ਦੇ ਵੱਸ ਹੋ ਕੇ।
ਪਹਿਲਾਂ ਆਪ ਵਸ ਹੋਇਆ ਪ੍ਰੇਮ ਦੇ, ਫਿਰ ਰੱਬ ਨੂੰ ਆਪਣੇ ਵਸ ਕੀਤਾ। ਤਾਂ ਜਦੋਂ ਰੱਬ ਦਾ ਤੇ ਇਹਦਾ ਸੰਬੰਧ ਪ੍ਰੇਮ ਇੱਦਾਂ ਹੋ ਜਾਂਦਾ, ਤਾਂ ਭਗਤ ਨਾਮਦੇਵ ਜੀ ਕਹਿੰਦੇ ਨੇ ਫਿਰ ਰੱਬ ਖੁਦ ਕਹਿੰਦਾ, ਮੇਰੀ ਬਾਂਧੀ ਭਗਤ ਛੁਡਾਵੈ। ਦੁਨੀਆ ਦੇ ਵਿੱਚ ਰੱਬ ਦਾ ਬੰਨਿਆ ਹੋਇਆ ਕੋਈ ਛੁਡਾ ਨਹੀਂ ਸਕਦਾ, ਰੱਬ ਤੋਂ ਉੱਤੇ ਤਾਂ ਕੁਝ ਹੈ ਵੀ ਨਹੀਂ ਹੈ। ਪਰ ਰੱਬ ਆਪਣੀ ਜ਼ਬਾਨ ਤੋਂ, ਆਪਣੀ ਰਸਨਾ ਤੋਂ, ਆਪਣੇ ਮੁਬਾਰਕ ਜਿਹਵਾ ਤੋਂ ਆਪ ਕਹਿੰਦੇ ਨੇ ਕਿ ਜਿਹੜਾ ਭਗਤ ਦਾ ਬੰਨਿਆ ਹੋਇਆ, ਮੰਨ ਲਓ ਮੇਰਾ ਬੰਨਿਆ ਹੋਇਆ ਭਗਤ ਛੁਡਾ ਸਕਦਾ, ਪਰ ਜੇ ਕਿਤੇ ਭਗਤ ਨੇ ਬੰਨ੍ਹ ਦਿੱਤਾ ਨਾ, ਰੱਬ ਕਹਿੰਦਾ ਮੈਂ ਵੀ ਨਹੀਂ ਛੁਡਾ ਸਕਦਾ। ਮੇਰੀ ਬਾਂਧੀ ਭਗਤ ਛੁਡਾਵੈ, ਬੰਧੈ ਭਗਤ ਨਾ ਛੂਟੈ ਮੋਹਿ। ਇਹ ਕਾਹਦੇ ਕਾਰਨ ਹੋਇਆ? ਪਿਆਰ ਦੇ ਕਾਰਨ, ਮੁਹੱਬਤ ਦੇ ਕਾਰਨ। ਜਦੋਂ ਰੱਬ ਦੇ ਨਾਲ ਮੁਹੱਬਤ ਪੈਂਦੀ ਹੈ, ਜਦੋਂ ਰੱਬ ਦੇ ਨਾਲ ਪਿਆਰ ਪੈਂਦਾ ਸੰਗਤ, ਜਦੋਂ ਵਾਰੇ ਨਿਆਰੇ ਹੁੰਦੇ ਨੇ, ਉਹ ਜੋ ਆਨੰਦ ਬਣਦਾ, ਖੁਸ਼ੀਆਂ ਬਣਦੀਆਂ ਨੇ, ਲੋਕ ਦਾ ਪਰਲੋਕ ਦਾ ਸੁੱਖ ਮਿਲਦਾ, ਸਕੂਨ ਮਿਲਦਾ, ਆਨੰਦ ਮਿਲਦਾ। ਤਾਂ ਇੱਦਾਂ ਦੀਆਂ ਦਾਤਾਂ ਸਤਿਗੁਰੂ ਕਹਿੰਦੇ ਨੇ ਭਾਈ ਉਹ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਮਿਲਦੀਆਂ ਨੇ। ਜਿਹੜਾ ਮਾਣਦਾ ਸੰਗਤ ਜੀ, ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਸਤਿਗੁਰ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿਖ ਉਧਰੈ ਨਾਨਕ ਹਰ ਗੁਣ ਗਾਓ। ਮੰਨ ਲਓ ਉਹਦੇ ਸੰਗ ਜਿਹਦੀ ਪ੍ਰੇਮ ਬਣ ਜਾਂਦਾ ਰੱਬ ਦੇ ਨਾਲ, ਮੁਹੱਬਤ ਬਣ ਜਾਂਦੀ ਹੈ। ਹੁਣ ਜੇ ਕੋਈ ਉਹਦਾ ਸੰਗ ਕਰਦਾ ਨਾ ਤਾਂ ਉਹ ਵੀ ਤਰ ਜਾਂਦਾ ਹੈ। ਤਿਸ ਕੈ ਸੰਗ ਸਿਖ ਉਧਰੈ ਨਾਨਕ ਹਰ ਗੁਣ ਗਾਓ। ਤਾਂ ਕਹਿੰਦੇ ਫਿਰ ਰੱਬ ਦੇ ਗੁਣ ਗਾਉਣੇ ਚਾਹੀਦੇ ਨੇ। ਉਹ ਵੀ ਰੱਬ ਕਰਕੇ ਜੁੜਿਆ, ਤੂੰ ਜੁੜ ਰਿਹਾ ਉਹਦੇ ਨਾਲ, ਤਾਂ ਉਹ ਤੈਨੂੰ ਰੱਬ ਦਾ ਗਿਆਨ ਦੇ ਰਿਹਾ, ਰੱਬ ਕਰਕੇ ਤੂੰ ਜੁੜਿਆ। ਤਾਂ ਕਹਿੰਦੇ ਫਿਰ ਰੱਬ ਦਾ ਗਿਆਨ, ਰੱਬ ਦਾ ਅਜਾਮਤ ਹੈ, ਇਹ ਰੱਬ ਦੀ ਕਿਰਪਾ ਹੈ। ਰੱਬ ਦੇ ਨਾਲ ਜੁੜਨਾ ਚਾਹੀਦਾ। ਰੱਬ ਹੈ ਜਰਰੇ ਜਰਰੇ ਦੇ ਵਿੱਚ ਵਿਆਪਕ ਰੱਬ ਹੈ ਸੰਗਤ ਜੀ। ਜਿੱਥੇ ਮਰਜ਼ੀ ਹੈ ਅੱਲਾ, ਰਾਮ, ਖੁਦਾ, ਵਾਹਿਗੁਰੂ, ਇਹ ਰੱਬ ਦੇ ਨਾਂ ਹੀ ਨੇ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤੇਰੇ ਅੰਦਰ ਇਨਸਾਨੀਅਤ ਪੈਦਾ ਹੋ ਗਈ, ਇਹ ਤੋਂ ਵੱਡੀ ਰੱਬ ਦੀ ਕਿਰਪਾ ਕੋਈ ਹੋ ਨਹੀਂ ਸਕਦੀ। ਆਪਣੇ ਅੰਦਰ ਇਨਸਾਨ ਹੈ, ਇਨਸਾਨੀਅਤ ਨੂੰ ਪੈਦਾ ਕਰ, ਤੂੰ ਇੱਦਾਂ ਪੈਦਾ ਹੋ ਗਈ। ਗੁਰੂ ਨਾਨਕ ਦੇਵ ਮਹਾਰਾਜ ਜੀ ਫਿਰ ਆਪ ਬਾਂਹ ਫੜਦੇ ਨੇ, ਆਪ ਬਾਂਹ ਫੜਦੇ ਨੇ ਜਦੋਂ, ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੂਰੀ ਦੁਨੀਆ ਦੇ ਵਿੱਚ ਦੁਨੀਆ ਨੂੰ ਤਾਰਿਆ, ਸਿਰਫ ਉਹਨਾਂ ਨੇ ਇਨਸਾਨੀਅਤ ਨੂੰ ਕਾਇਮ ਰੱਖਿਆ, ਇਨਸਾਨ ਬਣਾਇਆ। ਵਾਰ ਵਾਰ ਕਹਿੰਦੇ ਨੇ ਬੰਦੇ ਬੰਦਾ ਜਿਚਰ ਕੱਟ ਮੈਂ ਸਾਓ, ਕਿ ਐ ਇਨਸਾਨ ਤੂੰ ਬੰਦਾ ਬਣ ਜਾ, ਬੰਦਾ ਬਣੇਗਾ ਰੱਬ ਦੀ ਬੰਦਗੀ ਕਰ।
ਬੰਦਾ ਬਣੇਗਾ ਸਰਬ ਸਾਂਝੀਵਾਲਤਾ ਦਾ, ਆਪਣੇ ਅੰਦਰ ਪਿਆਰ ਮੁਹੱਬਤ ਰੱਖ, ਰੱਬ ਦੀ ਅਜ਼ਾਮਤ ਵਰਤੇਗੀ, ਰੱਬ ਦਾ ਖੇੜਾ, ਖੁਸ਼ੀਆਂ ਵਰਤਣਗੀਆਂ। ਜਦੋਂ ਇੱਦਾਂ ਕਰਦਾ, ਬਾਕੀ ਸੰਗਤ ਜੀ ਸਤਿਗੁਰਾਂ ਦਾ ਪ੍ਰੇਮ ਮੁਹੱਬਤ ਮਿਲਦਾ, ਜਿਹੜਾ ਵਾਰੇ ਨਿਆਰੇ ਕਰਦਾ। ਫਿਰ ਜ਼ਰੂਰਤ ਨਹੀਂ ਪੈਂਦੀ ਸਾਨੂੰ ਮੰਗਣ ਦੀ, ਫਿਰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਆਪਣੇ ਆਪ ਕਾਰਜ ਸਾਡੇ ਨੇਪਰੇ ਹੁੰਦੇ ਨੇ। ਕਿਉਂਕਿ ਉਹ ਗੁਰੂ ਆਪ ਕਹਿੰਦਾ, ਭਾਈ ਹੁਣ ਤੇਰੇ ਨਹੀਂ ਕੀਤਾ ਲੋੜੀਐ ਕੰਮ, ਸੋ ਗੁਰ ਪੈ ਆਖੀਐ, ਕਾਰਜ ਦੇਹ ਸਵਾਰ ਸਤਿਗੁਰ ਸੱਚ ਸਾਖੀਐ। ਤੂੰ ਤਾਂ ਸਿਰਫ ਸਾਖੀ ਦੇ ਵੱਲ, ਗੁਰੂ ਦੇ ਗਿਆਨ ਦੇ ਵੱਲ ਧਿਆਨ ਰੱਖ, ਗੁਰੂ ਕਾਰਜ ਤੇਰਾ ਆਪ ਸਵਾਰੇਗਾ। ਆਪਣੇ ਆਪ ਨੂੰ ਕਰਮ ਸੁਧਾਰ, ਆਪਣੀ ਸੋਚ ਵਿਚਾਰ ਸੁਧਾਰ, ਸਤਿਗੁਰੂ ਕਾਰਜ ਤੇਰੇ ਆਪ ਸਵਾਰੇਗਾ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।